ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਵੀਰ Resham Gianeala। ਤੇ ਬਾਈ ਅੱਜ ਕੱਲ ਸਿਸਟਮ ਚੱਲਦਾ ਕਿ ਭਰਾਵਾਂ ਦਾ ਪਿਆਰ ਨਹੀਂ ਰਿਹਾ, ਹਨਾ? ਨਹੀਂ ਰਿਹਾ, ਨਹੀਂ ਰਿਹਾ ਜੱਗੇ ਬਾਈ, ਨਹੀਂ ਰਿਹਾ, ਹਨਾ?
ਹਾਂ ਬਾਈ, ਬਿਲਕੁਲ।
ਹਾਂ, ਤੇ ਉਸ ਵਿਸ਼ੇ ਤੇ ਲਿਖਿਆ ਹੋਇਆ ਗੀਤ ਤੁਹਾਨੂੰ ਸੁਣਾਉਣ ਲੱਗੇ ਆ। ਗੀਤ ਸੁਣ ਕੇ ਲਾਈਕ, ਸ਼ੇਅਰ, ਕਮੈਂਟ ਕਰਨਾ, ਓਨਾ ਚਿਰ ਕਰਨਾ ਨਹੀਂ। ਹੋ ਮਤਲਬ ਦੀ ਐ ਦੁਨੀਆ ਯਾਰੋ, ਮਤਲਬ ਦੀ ਐ ਦੁਨੀਆ ਯਾਰੋ, ਹੱਸਦਾ ਨਹੀਂ ਕੋਈ ਚਾਵਾਂ ਨਾਲ। ਕੌਣ ਕਿਸੇ ਨੂੰ ਆਪਣਾ ਸਮਝੇ, ਰਿਹਾ ਨਾ ਮੋਹ ਭਰਾਵਾਂ ਨਾਲ। ਮਤਲਬ ਦੀ ਐ ਦੁਨੀਆ ਯਾਰੋ। ਹੋ ਕੰਡਾ ਵੱਜਿਆ ਨਹੀਂ ਸੀ ਜਰਦਾ, ਕੀ ਪੁੱਤਰ ਕੀ ਧੀ ਦਾ। ਕੰਡਾ ਵੱਜਿਆ ਨਹੀਂ ਸੀ ਜਰਦਾ, ਕੀ ਪੁੱਤਰ ਕੀ ਧੀ ਦਾ। ਉਹ ਘਰ ਦਾ ਹੁਣ ਤੂੰ ਦੁਸ਼ਮਣ ਬਣ ਗਿਆ, ਉਹੀ ਟੱਬਰ ਜੀ ਦਾ। ਘਰ ਦਾ ਹੁਣ ਤੂੰ ਦੁਸ਼ਮਣ ਬਣ ਗਿਆ, ਉਹੀ ਟੱਬਰ ਜੀ ਦਾ। ਕਹੇ ਜਨਾਨੀ ਮਰਦਾ ਕਿਉਂ ਨੀ, ਕਹੇ ਜਨਾਨੀ ਮਰਦਾ ਕਿਉਂ ਨੀ, ਲਈਆਂ ਜੀ ਦੇ ਲਾਵਾਂ ਨਾਲ। ਕੌਣ ਕਿਸੇ ਨੂੰ ਆਪਣਾ ਸਮਝੇ, ਰਿਹਾ ਨਾ ਮੋਹ ਭਰਾਵਾਂ ਨਾਲ। ਮਤਲਬ ਦੀ ਐ ਦੁਨੀਆ ਯਾਰੋ। ਹੋ ਛੱਡ ਕਲਪਨਾ ਮਨ ਸਮਝਾ ਲੈ, ਕਿਹਨੂੰ ਦੁੱਖ ਸੁਣਾਈਏ। ਹੋ ਛੱਡ ਕਲਪਨਾ ਮਨ ਸਮਝਾਈਏ, ਕਿਸ ਨੂੰ ਦੁੱਖ ਸੁਣਾਈਏ। ਹੋ ਵਿੱਚ ਬੁਢਾਪੇ ਤੀਰਥ ਮੰਗੀ, ਚੁੱਪ ਕਰ ਟਾਈਮ ਟਪਾਈਏ। ਹੋ ਵਿੱਚ ਬੁਢਾਪੇ ਤੀਰਥ ਮੰਗੀ, ਚੁੱਪ ਕਰ ਟਾਈਮ ਟਪਾਈਏ। ਹੋ ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ, ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ, ਸਾਂਝ ਹੁੰਦੀ ਐ ਸਾਹਾਂ ਨਾਲ। ਕੌਣ ਕਿਸੇ ਨੂੰ ਆਪਣਾ ਸਮਝੇ, ਰਿਹਾ ਨਾ ਮੋਹ ਭਰਾਵਾਂ ਨਾਲ। ਮਤਲਬ ਦੀ ਐ ਦੁਨੀਆ ਯਾਰੋ। ਬਾਈ ਗੀਤ ਚੰਗਾ ਲੱਗਿਆ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।